ਸਾਇਕਲ ਦਾ ਵਾਲ ਤੁਹਾਨੂੰ ਬਦਲਣਾ ਦੱਸਦੇ ਹਾਂ ਅੱਜ ਆਪਾਂ, ਕਿਵੇਂ ਵਾਲ ਆਪਣਾ ਲੀਕ ਆ। ਵਾਲ ਪਹਿਲਾਂ ਚੈੱਕ ਐਂ ਕਰਨਾ, ਬਲੂਨ ਵੇਖੋ ਬਣਦਾ, ਇਹ ਹਵਾ ਵਿੱਚੋਂ ਇਹਦੇ ਨਿਕਲ ਰਹੀ ਹੈ, ਪੈਂਚਰ ਨਹੀਂ ਗਾ, ਵਾਲ ਲੀਕ ਆ। ਤੁਸੀਂ ਘਰੇ ਵੀ ਕਰ ਸਕਦੇ ਹੋ। 2 ਕੁ ਮਿੰਟ ਦੀ ਵੀਡੀਓ ਆ, ਵਾਲ ਹੁੰਦਾ। ਇਹਨੂੰ ਆਪਾਂ ਇਹਦੇ ਤਿੰਨ ਬਣ ਜਾਣੇ ਆ, ਬਾਜ਼ਾਰ 'ਚੋਂ ਰੁਪਈਏ 2 ਰੁਪਈਏ ਦਾ ਮਿਲ ਜਾਂਦਾ। ਇਹਨੂੰ ਆਪਾਂ ਇੰਨਾ ਕੁ ਕੱਟ ਲੈਣਾ, ਠੀਕ ਆ। ਪਹਿਲਾਂ ਤੁਹਾਨੂੰ ਖੋਲ੍ਹ ਕੇ ਵਿਖਾਉਣੇ ਆ। ਆਹ ਨਟ ਆਪਾਂ ਇੱਥੇ ਰੱਖ ਲੈਣਾ। ਆਹ ਵਾਲ ਹੁੰਦਾ ਲੋਹੇ ਦਾ, ਉੱਪਰ ਇਹਦੇ ਅੱਗੇ ਪਲਾਸਟਿਕ ਦਾ ਰਬੜ ਦਾ ਚੜ੍ਹਿਆ ਹੁੰਦਾ। ਇਹਨੂੰ ਆਪਾਂ ਐਂ ਖਿੱਚ ਲੈਣਾ। ਆਹ ਆਪਾਂ ਖਿੱਚ ਲਿਆ, ਕਿਉਂਕਿ ਮੈਂ ਇੱਕ ਹੱਥ ਨਾਲ ਹੀ ਕੰਮ ਕਰ ਰਿਹਾ, ਅਤੇ ਨਾਲ ਮੇਰੇ ਜੁੜੇ ਰਹੋ ਤੁਸੀਂ। ਆਹ ਆਪਾਂ ਪੰਪ ਮੰਗਾਇਆ ਔਨਲਾਈਨ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਸਾਰੀ ਜਾਣਕਾਰੀ। ਮੋਬਾਇਲ ਚੈੱਕ ਕਰ ਸਕਦੇ। ਆਹ ਵਾਲ ਆਪਾਂ ਕੱਢ ਲਿਆ ਲੋਹੇ ਦਾ। ਇਹਦੇ 'ਚ ਕਈ ਵਾਰੀ ਮਿੱਟੀ ਹੁੰਦੀ ਆ, ਉਹ ਵੀ ਤੁਸੀਂ ਸਾਫ਼ ਕਰ ਸਕਦੇ ਹੋ ਐਂ ਤਾਰ ਮਾਰ ਕੇ। ਆਹ ਦੇਖੋ, ਹੁਣ ਆਪਾਂ ਕੀ ਕਰਨਾ, ਆਹ ਵਾਲ ਆਪਣਾ ਪਲਾਸਟਿਕ ਦਾ ਲੀਕ ਹੋਇਆ, ਇਹ ਸੁੱਟ ਦੇਣਾ। ਆਹ ਲੋਹੇ ਵਾਲੇ 'ਚ ਕੋਈ ਖਰਾਬੀ ਨਹੀਂ ਹੁੰਦੀ, ਇਹ ਨਹੀਂ ਬਦਲਣ ਦੀ ਲੋੜ। ਹੁਣ ਆਪਾਂ ਕੈਂਚੀ ਲੈਣੀ ਆ। ਆਹ ਜਿਹੜਾ ਆਪਣਾ ਵਾਲ ਆ, ਇਹਨੂੰ ਆਪਾਂ ਐਂ ਕੱਟ ਦੇਣਾ। ਆਹ ਵੱਧ ਗਿਆ, ਪੰਪ ਪਾਸੇ ਕਰ ਦਈਏ ਇੱਕ ਮਿੰਟ। ਆਹ ਵਾਲ ਆਪਾਂ ਇਹਦੇ 'ਤੇ ਚੜ੍ਹਾ ਦੇਣਾ ਜਿਹੜਾ ਕੱਟਿਆ। ਇਸ ਤਰੀਕੇ ਨਾਲ ਪੂਰੇ ਜ਼ੋਰ ਨਾਲ ਇੱਥੋਂ ਤੱਕ ਚੜ੍ਹਨਾ ਚਾਹੀਦਾ। ਇਹ ਥੋੜ੍ਹਾ ਚੜ੍ਹਾਉਣਾ ਮੁਸ਼ਕਿਲ ਹੁੰਦਾ, ਵੈਸੇ ਆਪਾਂ ਚੜ੍ਹਾ ਤਾ, ਇੱਥੋਂ ਤੱਕ ਕਰ ਦੇਣਾ। ਇੱਕ ਮਿੰਟ ਬਾਅਦ। ਆਹ ਹੁਣ ਆਪਣਾ ਵਾਲ ਗਿਆ ਚੜ੍ਹ। ਇਹਨੂੰ ਆਪਾਂ ਆਹ ਟੱਕ ਹੁੰਦਾ ਇੱਥੇ, ਟੱਕ 'ਚ ਫਿੱਟ ਕਰ ਦੇਣਾ। ਅਤੇ ਆਹ ਨਟ ਜਿਹੜਾ ਖੋਲ੍ਹਿਆ ਸੀ, ਇਹ ਦੇਣਾ ਕਾਸ। ਵਾਲ ਆਪਣਾ ਗਿਆ ਪੈ। ਹੁਣ ਪੰਪ ਮੰਗਾਇਆ ਆਪਾਂ 1600 ਦਾ ਔਨਲਾਈਨ। ਇਹਦੇ ਨਾਲ ਸਾਰੀਆਂ ਅਸੈਸਰੀ ਮਿਲ ਜਾਂਦੀ ਹੈ, ਗੱਡੀ 'ਚ ਭਰਨ ਲਈ, ਵਾਲੀਬਾਲ 'ਚ ਭਰਨ ਲਈ। ਆ ਫਿਊਜ਼ ਆ, ਆਹ ਸਾਈਕਲ ਵਾਲਾ ਆਪਾਂ ਇਹਦੇ ਫਿੱਟ ਕਰਤਾ। ਨਾਲੇ ਇਹਦਾ ਆਪਾਂ ਚੈੱਕ ਕਰਦੇ ਹਾਂ। ਨਾਲ ਹੀ ਆਪਾਂ ਪੈਪ ਕੱਸਤੀ ਹੈ ਪੂਰੀ ਟਾਈਟ। ਇੱਥੋਂ ਆਪਾਂ ਇਹਨੂੰ ਕਰਨਾ ਔਨ। ਚਾਰਜ ਇਹ ਫੁੱਲ ਆ, ਚਾਰਜ ਇਹ ਬਹੁਤ ਕੱਢਦਾ ਨਾ। ਤੁਸੀਂ ਗੱਡੀ 'ਚ ਵੀ ਰੱਖ ਸਕਦੇ ਹੋ, ਗੱਡੀ 'ਚੋਂ ਵੀ ਚਾਰਜ ਲੱਗ ਜਾਂਦਾ। ਸੀ ਟਾਈਪ ਚਾਰਜ ਵੀ ਲੱਗਿਆ ਇਹਦੇ। ਆਹ ਗੱਡੀ ਵਾਲਾ, ਲਾਈਟ ਵੀ ਲੱਗੀ ਰਾਤ ਨੂੰ ਕਿਤੇ, ਅਤੇ ਪਾਵਰ ਬੈਂਕ ਵੀ ਬਣ ਜਾਂਦਾ ਇਹ। ਆਹ ਇਹਦੇ ਮੋਡ ਆ ਐਮ ਵਾਲੇ।
ਆਹ ਵਾਲੀਬਾਲ ਦਾ ਨਿਸ਼ਾਨ ਆ ਗਿਆ, ਆਹ ਸਾਇਕਲ ਦਾ ਆ ਗਿਆ, ਆਹ ਮੋਟਰਸਾਈਕਲ ਦਾ ਆ ਗਿਆ, ਗੱਡੀ ਦਾ, ਵਾਲੀਬਾਲ ਦਾ, ਸਾਇਕਲ ਦਾ ਫੇਰ ਆ ਗਿਆ। ਆਪਾਂ ਮੰਨ ਲਓ ਇਹ 45 ਪਾਉਂਡ, ਆਪਾਂ ਨੂੰ ਪਤਾ ਵੀ 45 ਝੱਲੂਗਾ ਕਿ ਨਹੀਂ, ਆਪਾਂ ਨੂੰ ਇੱਥੋਂ ਘਟਾ ਦੇਣਾ। ਆਹ ਘਟ ਰਿਹਾ ਨਾ, ਆਪਾਂ ਨੂੰ 16 ਕੁ ਪਾਉਂਡ 'ਤੇ ਲੈ ਜਾਂਦੀ ਹੈ। ਅਤੇ ਉੱਪਰੋਂ ਇਸ ਦਾ ਹਵਾ ਦਾ ਦਬਾਅ ਹੈ ਨਹੀਂ ਗਾ। ਆਹ ਮੀਟਰ ਹੁੰਦਾ ਜ਼ੀਰੋ ਵਾਲਾ, ਵੀ ਪਹਿਲਾਂ ਤੁਹਾਡੇ ਟਾਇਰ 'ਚ ਕਿੰਨੀ ਹਵਾ। ਚਲੋ ਆਪਾਂ ਔਨ ਕਰਦੇ ਹਾਂ। 6:30 ਹੋ ਗਈ ਆ। ਇਸ ਤਰੀਕੇ ਇਹ ਕੰਮ ਕਰਦਾ ਅਤੇ ਵਾਲ ਆਪਣਾ ਠੀਕ ਹੋ ਗਿਆ। ਓਕੇ।